ਗੱਲ ਕਰਾਂਗੇ ਪੰਜਾਬ ਐਂਡ ਸਿੰਧ ਬੈਂਕ 'ਚ ਨਿਕਲੀਆਂ ਨਵੀਆਂ ਪੋਸਟਾਂ ਦੀ ਤੇ ਇਹਨਾਂ ਪੋਸਟਾਂ ਨੂੰ ਕੌਣ ਅਪਲਾਈ ਕਰ ਸਕਦਾ, ਕਿਵੇਂ ਤੁਸੀਂ ਫਾਰਮ ਭਰਨਾ, ਸਾਰੀ ਜਾਣਕਾਰੀ ਤੁਹਾਨੂੰ ਦੱਸੀ ਜਾਊਗੀ, ਕੀ ਕੁਆਲੀਫਿਕੇਸ਼ਨ ਹੈਗੀ ਹੈ, ਕਿਸ ਤਰ੍ਹਾਂ ਯੋਗਤਾ ਹੈਗੀ ਆ। ਸੋ ਚੈਨਲ ਤੇ ਨਵੇਂ ਹੈਗੇ ਆ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ ਤਾਂ ਕਿ ਇਸ ਤਰ੍ਹਾਂ ਦੀ ਪੰਜਾਬ 'ਚ ਜਾਂ ਇੰਡੀਆ ਲੈਵਲ ਦੀ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਭਰਤੀ, ਲਿਮਟਿਡ ਭਰਤੀ ਦੀ ਜਾਂ ਨੌਕਰੀਆਂ ਦੀ ਜਾਣਕਾਰੀ ਤੁਸੀਂ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਹੈਗੇ ਤਾਂ ਫੋਲੋ ਕਰ ਲੈਣਾ। ਸੋ ਜੇਕਰ ਦੇਖਿਆ ਜਾਵੇ, ਇਸ ਵੀਡੀਓ ਦੇ ਵਿੱਚ ਆਪਾਂ ਚੈੱਕ ਕਰ ਲੈਂਦੇ ਹਾਂ ਕਿ ਵੀ ਜਿਹੜੀ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਜਿਹੜੀਆਂ ਨਵੀਆਂ ਪੋਸਟਾਂ ਦਾ ਇੱਕ ਨੋਟੀਫਿਕੇਸ਼ਨ ਆਇਆ ਹੋਇਆ, ਜਿਹੜੀ ਵੱਖ-ਵੱਖ ਕੈਟਾਗਰੀ 'ਚ ਜਿਹੜੀਆਂ ਪੋਸਟਾਂ ਤੁਸੀਂ ਦੇਖਦੇ ਹੋ, ਇਹਨਾਂ ਪੋਸਟਾਂ ਲਈ ਆਨਲਾਈਨ ਅਪਲਾਈ ਤੁਸੀਂ ਕਰ ਸਕਦੇ ਹੋ। ਜੇਕਰ ਗੱਲ ਕੀਤੀ ਜਾਵੇ, ਇਹਨਾਂ ਪੋਸਟਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਪੈਸ਼ਲ ਆਫੀਸਰ ਦੀਆਂ ਕੁਝ ਪੋਸਟਾਂ ਹੈਗੀਆਂ ਨੇ ਸਰ, ਜਿਨ੍ਹਾਂ ਦੇ ਵਿੱਚ ਛਪੰਜਾ ਪੋਸਟਾਂ ਅਲੱਗ ਤੋਂ ਹੈਗੀਆਂ। ਟੋਟਲ ਪੋਸਟਾਂ ਦੀ ਗਿਣਤੀ ਲਗਭਗ ਦੋ ਸੌ ਪਲੱਸ ਹੈਗੀ ਆ। ਸਪੈਸ਼ਲ ਇਕੱਲੇ ਆਫੀਸਰ ਦੀਆਂ ਜਿਹੜੀਆਂ ਪੋਸਟਾਂ ਤੁਸੀਂ ਦੇਖ ਸਕਦੇ ਹੋ ਛਪੰਜਾ ਪੋਸਟਾਂ ਹੈਗੀਆਂ। ਉਸ ਤੋਂ ਮੈਨੇਜਰ ਦੀਆਂ ਪੋਸਟਾਂ ਇੱਕ ਸੌ ਸਤਾਰਾਂ ਹੈਗੀਆਂ। ਵੱਖ-ਵੱਖ ਪੋਸਟਾਂ ਦੀ ਕੁਆਲੀਫਿਕੇਸ਼ਨ ਜਿਹੜੀ ਅਲੱਗ-ਅਲੱਗ ਹੈਗੀ ਆ। ਸੀਨੀਅਰ ਮੈਨੇਜਰ ਦੀਆਂ ਪੋਸਟਾਂ ਤੇਤੀ ਹੈਗੀਆਂ ਤੇ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਵੀ ਮੇਨ ਤੌਰ ਤੇ ਤੇਤੀ ਪੋਸਟਾਂ ਹੋ ਗਈਆਂ ਤੇ ਸੱਤ ਪੋਸਟਾਂ ਇੱਕ ਅਲੱਗ ਹੋ ਗਈਆਂ। ਚੀਫ ਮੈਨੇਜਰ ਦੀਆਂ ਸੱਤ ਪੋਸਟਾਂ ਨੇ ਵੀ ਇੱਥੇ, ਠੀਕ ਹੈ। ਇਹ ਪੋਸਟਾਂ ਲਗਭਗ ਦੋ ਸੌ ਤੇਰਾਂ ਪੋਸਟਾਂ ਜਿਹੜੀਆਂ ਆਈਆਂ ਹੋਈਆਂ ਤੇ ਇਹਨਾਂ ਲਈ ਤੁਸੀਂ ਫਾਰਮ ਭਰ ਸਕਦੇ ਹੋ। ਐਪਲੀਕੇਸ਼ਨ ਫੀਸ ਜਿਹੜੀ ਰਹੂਗੀ ਇੱਥੇ general, E W S, O B C category ਵਾਸਤੇ ਅੱਠ ਸੌ ਪੰਜਾਹ ਰੁਪਏ ਰਹੇਗੀ ਤੇ ਨਾਲ ਟੈਕਸ ਵੀ ਤੁਹਾਨੂੰ ਇੱਥੇ ਲੱਗੂਗਾ। ਤੇ S C, S T, P W category ਵਾਸਤੇ ਜਿਹੜੀ ਫੀਸ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ, ਆਨਲਾਈਨ ਹੀ ਅਪਲਾਈ ਹੋਊਗਾ ਥਰੂ ਆਨਲਾਈਨ ਮੋਡ, ਤੁਸੀਂ ਦੇਖ ਸਕਦੇ ਹੋ ਸੌ ਰੁਪਏ ਫੀਸ ਹੋਏਗੀ। ਤੇ ਇਹਨਾਂ ਪੋਸਟਾਂ ਦੇ ਵਿੱਚ ਜਿਹੜੀ ਮੇਨ ਚੀਜ਼ ਹੈਗੀ ਆ ਕਿ ਇੰਪੋਰਟੈਂਟ ਡੇਟਸ ਹੈਗੇ ਵੀ ਇਕੱਤੀ ਅੱਠ ਤੋਂ ਇਹ ਪੋਸਟਾਂ ਆਨਲਾਈਨ ਅਪਲਾਈ ਸ਼ੁਰੂ ਹੋ ਚੁੱਕੀਆਂ, ਪੰਦਰਾਂ ਸਤੰਬਰ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਡੇ ਕੋਲ ਸਮਾਂ ਜਿਹੜਾ ਪੰਦਰਾਂ ਸਤੰਬਰ ਤੱਕ ਹੈ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਸਮਾਂ ਨਹੀਂ ਮਿਲੂਗਾ। ਤਾਂ ਵੱਖ-ਵੱਖ ਜਿਹੜਾ ਇਹਦਾ ਅਫੀਸ਼ੀਅਲ ਇੱਕ ਨੋਟੀਫਿਕੇਸ਼ਨ ਹੈਗਾ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਤੇ ਪਾ ਦਿੱਤਾ ਗਿਆ ਜਾਂ ਪੰਜਾਬ ਐਂਡ ਸਿੰਧ ਬੈਂਕ ਦੀ ਜਿਹੜੀ ਵੈਬਸਾਈਟ ਤੇ ਜਾ ਕੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਠੀਕ ਆ, ਜ਼ਿਆਦਾ ਡਿਟੇਲ ਦੇ ਵਿੱਚ। ਸੋ ਇਹ ਦੋ ਸੌ ਤੇਰਾਂ ਦੇ ਲਗਭਗ ਜਿਹੜੀਆਂ ਪੋਸਟਾਂ ਹੈਗੀਆਂ। ਜੇਕਰ ਤੁਸੀਂ ਇਨ ਫਿਊਚਰ ਪੰਜਾਬ ਦੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਰਕਾਰੀ ਤੇ ਭਰਤੀ ਦੀ ਜਾਂ ਨੌਕਰੀ ਦੀ ਜਾਣਕਾਰੀ ਚਾਹੁੰਦੇ ਤਾਂ ਹੁਣੀ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬ ਲਓ ਤੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ। ਮਿਲਾਂਗੇ ਕਿਸੇ ਨਵੀਂ ਜਾਣਕਾਰੀ ਲਈ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।